ਕੋਈ ਨਾ, ਵਿਆਹ ਹੋਊਗਾ, ਐਡਾ ਨਹੀਂ ਕੋਈ ਚੱਕਰ ਹੈਗਾ। ਲੋਕਾਂ ਨੂੰ ਆਏ ਆ ਵੀ ਨਾ ਵੀ ਵਿਆਹ ਨਹੀਂ ਹੁੰਦਾ ਜਾਂ ਕੁਝ ਵੀ, ਵੀ ਇਹਨਾਂ ਦਾ ਕੁਝ ਹੋ ਗਿਆ, ਕੁਝ ਨਹੀਂ ਹੋਇਆਗਾ।
ਬੀਤੇ ਦਿਨ ਹੀ ਆਪਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ Meku Dhillon ਦੀ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ Meku Dhillon ਤੇ ਉਸਦੇ husband ਨੇ ਇਹਨਾਂ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਦੇ ਉੱਪਰੋਂ ਅਨਫੋਲੋ ਕਰ ਦਿੱਤਾ ਤੇ ਇੰਗੇਜਮੈਂਟ ਦੀਆਂ ਕੁਝ ਕੁ ਫੋਟੋਜ਼ ਤੇ ਵੀਡੀਓਜ਼ ਨੇ ਜਿਹੜੇ ਕਿ ਉਹ ਵੀ ਡਿਲੀਟ ਕਰ ਦਿੱਤੀ ਤੇ ਨਾਲ ਦੀ ਨਾਲ ਇੱਕ ਦੂਜੇ ਦਾ ਨਾਮ ਆ ਜਿਹੜਾ ਕਿ ਬਾਇਓ ਦੇ ਵਿੱਚ ਹਟਾ ਦਿੱਤਾ ਸੀਗਾ। ਸੋ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਬਾਇਓ ਦੇ ਵਿੱਚ ਇੱਕ ਦੂਜੇ ਦਾ ਨਾਮ ਵੀ ਇਹਨਾਂ ਨੇ ਮੈਂਸ਼ਨ ਕਰ ਦਿੱਤਾ। ਤੇ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਦੱਸਿਆ ਹੈਗਾ ਕਿ ਫੋਟੋਆਂ ਵੀਡੀਓਜ਼ ਡਿਲੀਟ ਕਰਨ ਦਾ ਕਾਰਨ ਆ ਜਿਹੜਾ ਕਿ ਉਹ ਇਹ ਸੀਗਾ ਕਿ ਸਾਡੀ ਫੈਮਿਲੀ ਦੇ ਵਿੱਚ ਕੋਈ ਇਸ਼ੂ ਆ ਗਿਆ ਸੀ, ਕੁਝ ਕੁ ਬੰਦੇ ਨੇ ਜਿਹੜੇ ਕਿ ਸਾਨੂੰ ਗਲਤ ਬੋਲਣ ਲੱਗ ਪਏ ਸੀ, ਜਿਸ ਕਰਕੇ ਅਸੀਂ ਇਹ ਫੋਟੋਜ਼ ਵੀਡੀਓਜ਼ ਪ੍ਰਾਈਵੇਟ ਕਰ ਦਿੱਤੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ Meku Dhillon ਦਾ ਹੋਣ ਵਾਲਾ husband ਅਨਮੋਲ, ਉਸਨੇ ਵੀ ਲਾਈਵ ਆ ਕੇ ਇਸ ਬਾਰੇ ਗੱਲਬਾਤ ਕੀਤੀ ਹੈਗੀ, ਜੋ ਆਪਾਂ ਕਲਿੱਪ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਲੱਗਿਆਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਜੋੜੀ ਕਿਵੇਂ ਦੀ ਲੱਗਦੀ ਪਈ ਹੈ, ਕਿਉਂਕਿ ਲੋਕਾਂ ਦੁਆਰਾ ਤਾਂ Meku Dhillon ਤੇ ਉਸਦੇ ਹੋਣ ਵਾਲੇ husband ਨੂੰ ਭਰ ਭਰ ਕੇ ਪਿਆਰ ਦਿੱਤਾ ਜਾ ਰਿਹਾ ਕਿ ਇਹਨਾਂ ਦੀ ਜੋੜੀ ਬਹੁਤ ਸੋਹਣੀ ਆਗੀ। ਤੇ ਨਾਲ ਦੀ ਨਾਲ Meku Dhillon ਦੇ ਹੋਣ ਵਾਲੇ husband ਨੇ ਮੈਰਿਜ ਬਾਰੇ ਵੀ ਕੁਝ ਕੁ ਗੱਲਾਂ ਬਾਤਾਂ ਕੀਤੀਆਂ ਨੇ ਕਿ ਅਸੀਂ ਜਲਦੀ ਹੀ ਮੈਰਿਜ ਕਰਵਾਉਣ ਜਾ ਰਹੇ ਹਾਂ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਉਹ YouTube ਤੇ ਪਾਈ ਪਈ ਸੀ ਕਿਸੇ ਨੇ, ਅਸੀਂ ਤਾਂ ਮੈਂ ਤਾਂ ਹਾਈਡ ਕੀਤੀਆਂ ਸੀਗੀਆਂ ਸਟੋਰੀਆਂ ਵੀ ਐਵੇਂ ਕਿਉਂ ਹਨਾ ਗੱਲਾਂ ਜੀਆਂ ਬਣਾਈ ਜਾਂਦੇ ਸੀ ਲੋਕ ਕੁਛ ਕੁਛ ਕੁਛ, ਐਵੇਂ ਕੋਈ ਫਾਇਦਾ ਨਹੀਂ ਯਾਰ ਇਹ ਗੱਲਾਂ ਦਾ। ਕੋਈ ਨਾ, ਵਿਆਹ ਹੋਊਗਾ, ਐਡਾ ਨਹੀਂ ਕੋਈ ਚੱਕਰ ਹੈਗਾ। ਲੋਕਾਂ ਨੂੰ ਆਏ ਆ ਵੀ ਨਾ ਵੀ ਵਿਆਹ ਨਹੀਂ ਹੁੰਦਾ ਜਾਂ ਕੁਛ ਵੀ, ਵੀ ਇਹਨਾਂ ਦਾ ਕੁਛ ਹੋ ਗਿਆ, ਕੁਛ ਨਹੀਂ ਹੋਇਆਗਾ। ਬ్రో ਪਲੀਜ਼ ਮੈਰਿਜ ਕਦੋਂ, ਪਲੀਜ਼ ਦੱਸ ਦਿਓ। ਮੈਰਿਜ ਹੈਗੀ ਆ ਬਈ, ਅੱਗੇ ਆ ਦੋ ਚਾਰ ਦਿਨਾਂ ਚ।